ਕਿ ਜਿਹੜੇ ਦਾਤੀਆਂ ਬਣਾਉਣ ਵਾਲੇ, ਖੁਰਪੇ ਬਣਾਉਣ ਵਾਲੇ ਬੰਦੇ ਅੱਜ ਟਰੈਕਟਰ ਤੇ ਕੰਬਾਈਨਾਂ ਬਣਾ ਰਹੇ ਨੇ, ਵੱਡੀਆਂ ਵੱਡੀਆਂ ਫੈਕਟਰੀਆਂ ਦੇ ਮਾਲਕ ਨੇ। ਕਿਉਂ ਨੇ? ਉਹਨਾਂ ਕੋਲੇ ਹੱਥਾਂ ਦਾ ਹੁਨਰ ਸੀ, ਹੱਥਾਂ ਨਾਲ ਮਿਹਨਤ ਕਰਦੇ ਸੀ। ਅੱਜ ਵੱਡੀਆਂ ਵੱਡੀਆਂ ਇੰਡਸਟਰੀਆਂ ਦੇ ਮਾਲਕ ਨੇ। ਤੇ ਉਹ ਬੱਚਿਆਂ 'ਚ ਇਹੋ ਜਿਹਾ ਕੋਈ ਟੈਲੈਂਟ ਪੈਦਾ ਕਰਾਂਗੇ ਜਿਹਦੇ ਜਿਹਦੇ ਨਾਲ ਉਹ ਨੌਕਰੀਆਂ ਪਿੱਛੇ ਨਾ ਭੱਜਣ, ਬਲਕਿ ਵੀਹ ਪੱਚੀ ਬੰਦੇ ਨੂੰ ਨੌਕਰੀਆਂ ਦੇਣ ਵਾਲੇ ਬਣਨ। ਸੋ ਦੋਸਤੋ, ਜੇ ਤੁਹਾਨੂੰ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮ ਚੰਗੇ ਲੱਗਦੇ ਆ ਤਾਂ ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ, ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੀਏ। ਮਸ਼ੀਨ ਦੇ ਉੱਤੇ ਆਪਣਾ ਤੀਜਾ ਨੰਬਰ ਹੈ ਤੇ ਆਉਣਾ ਵੋਟਾਂ ਦੇ ਵਿੱਚ ਆਪਾਂ ਪਹਿਲੇ ਨੰਬਰ ਤੇ ਹੈ। ਸੋ ਇਹਨਾਂ ਕਹਿੰਦਾ, ਔਰ ਗਰਮੀ ਦੇ ਵਿੱਚ ਖੜੇ ਹੋ, ਇੰਨਾ ਤਾਂ ਧੁੱਪ 'ਚ ਬੰਦੇ ਤੋਂ ਕਿ ਸਰਦੀਆਂ 'ਚ ਵੀ ਨਹੀਂ ਖੜੇ ਜਾਂਦੇ, ਜਿਵੇਂ ਤੁਸੀਂ ਇੰਨੇ ਜੂਨ ਦੇ ਮਹੀਨੇ 'ਚ, ਮਈ ਮਈ ਦੇ ਜੂਨ 'ਚ ਮਹੀਨੇ 'ਚ ਖੜੇ ਹੋ। ਸੋ ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਤੁਹਾਨੂੰ ਕੰਮ ਗਿਣਾਉਣ ਲੱਗਿਆ, ਜੇ ਇਹਦੇ ਚੋਂ ਕੋਈ ਨਾ ਹੋਇਆ ਹੋਇਆ ਮੈਨੂੰ ਦੱਸ ਦਿਆ ਜੋ, ਜੇ ਕੋਈ ਗਲਤ ਗੱਲ ਹੋਈ ਤਾਂ ਦੱਸ ਦਿਆ, ਝੂਠ ਹੋਈ, ਕਿਉਂਕਿ ਜੇ ਜਦੋਂ ਲੀਡਰ ਝੂਠ ਮਾਰਦਾ ਨਾ ਉਹਨੂੰ ਟੋਕ ਦੇਣਾ ਚਾਹੀਦਾ, ਜੇ ਨਹੀਂ ਟੋਕਦੇ ਤਾਂ ਮੁੜ ਕੇ ਚਿੱਟਾ ਵੇਚਣ ਲੱਗ ਪੈਂਦਾ। ਸੋ ਤੁਹਾਡੇ ਬਖਸ਼ੇ ਹੋਏ ਅਖਤਿਆਰੀ ਕੋਟੇ ਦੇ ਸਭ ਤੋਂ ਪਹਿਲਾਂ ਜੇ ਅਖਤਿਆਰੀ ਕੋਟਾ ਲੱਗਦਾ ਤਾਂ ਤੁਹਾਡੇ ਬਣਾਏ ਹੋਏ ਇਸ ਐਮਐਲਏ ਦਾ ਲੱਗਦਾ, ਤੁਹਾਡੇ ਸਪੀਕਰ ਦਾ ਲੱਗਦਾ। ਸੋ ਇੱਕ ਇੱਕ ਪੈਸਾ ਬੜੀ ਇਮਾਨਦਾਰੀ ਦੇ ਨਾਲ ਲੋਕਾਂ ਤੇ, ਪਿੰਡਾਂ ਤੇ, ਆਪਣੇ ਗਰੀਬਾਂ ਤੇ, ਮਰੀਜ਼ਾਂ ਤੇ ਲਾਇਆ। ਕੋਈ ਵੀ ਬੰਦਾ ਹੱਥ ਖੜਾ ਕਰਕੇ ਦੇ ਦੇ ਵੀ ਇੱਕ ਪੈਸਾ ਵੀ ਕਿਸੇ ਪਾਸੇ ਜਾਣ ਦਿੱਤਾ ਹੋਵੇ। ਯੂਥ ਕਲੱਬ ਜਿਹੜੇ, ਕਿਉਂਕਿ ਨੌਜਵਾਨੀ ਜੇ ਕਾਇਮ ਆ ਨਾ ਤੇ ਫੇਰ ਹੀ ਸਾਰਾ ਕੁਝ ਗੱਲ ਬਣਦੀ ਆ। ਯੂਥ ਕਲੱਬਾਂ ਨੂੰ ਸਾਰਿਆਂ ਨੂੰ ਐਕਟੀਵੇਟ ਕੀਤਾ, ਕਾਫੀ ਸਾਰੇ ਯੂਥ ਕਲੱਬ ਸੱਤ ਕਰੋੜ ਦੀ ਲਾਗਤ ਨਾਲ ਆਪਣੇ ਹਲਕੇ ਦੇ ਵਿੱਚ, ਹਲਕੇ ਕੋਟਕਪੂਰੇ ਦੇ ਵਿੱਚ ਪਾਈਪਲਾਈਨਾਂ ਪਾਈਆਂ। ਮੈਂ ਨਾ ਵੀ ਜ਼ਿਮੀਂਦਾਰਾਂ ਦੀ ਜੂਨ ਸੁਧਰ ਗਈ, ਜੂਨ ਹੋਰ ਵੀ ਸੁਧਾਰਾਂਗੇ। ਮੈਰਿਟ ਚ ਆਉਣ ਵਾਲੇ ਬੱਚਿਆਂ ਦਾ ਕੋਈ ਨਹੀਂ ਪੁੱਛਦਾ ਸੀ ਪਹਿਲਾਂ, ਮੈਰਿਟ ਆਉਣ ਵਾਲਿਆਂ ਨੂੰ ਇੱਕ ਦਿਨ ਅਖਬਾਰ 'ਚ ਖਬਰ ਲੱਗਦੀ ਸੀ, ਗੱਲਾਂ ਦੇ ਕੜਾਹ ਗੱਲਾਂ ਦੇ ਕੜਾਹ ਬਣਾ ਜਾਂਦੇ ਸੀ। ਤੁਹਾਡੇ ਬਖਸ਼ੇ ਹੋਏ ਖਜ਼ਾਨੇ 'ਚੋਂ ਇਕੱਤੀ ਇਕੱਤੀ ਹਜ਼ਾਰ ਰੁਪਏ ਨਾਲ ਸਨਮਾਨ ਕੀਤਾ ਜਿਹੜਾ ਵੀ ਬੱਚਾ ਆਪਣੇ ਜ਼ਿਲ੍ਹੇ 'ਚੋਂ ਮੈਰਿਟ 'ਚ ਆਇਆ। ਬਾਬਾ ਫਰੀਦ ਨੇ ਆਪਣੇ ਤੇ ਕਿਰਪਾ ਕੀਤੀ, ਆਪਾਂ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਦੁਬਾਰਾ ਚਾਲੂ ਕਰਾਈ ਇੱਥੇ, ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਦੁਬਾਰਾ ਲੱਗੂ। ਫਿਰ ਬੀੜ ਦਾ ਸੀਡ ਫਾਰਮ, ਉੱਥੇ ਘੱਟੋ ਘੱਟ ਛੇ ਸੱਤ ਸੌ ਬੰਦਾ ਕੰਮ ਕਰਦਾ, ਉਹ ਸੀਡ ਫਾਰਮ ਆਪਾਂ ਚਲਾਇਆ। ਨਹਿਰੀ ਪਾਣੀ, ਟਿਊਬਵੈਲ ਸਪਲਾਈ, ਇਹ ਲਗਭਗ ਤੁਸੀਂ ਦੇਖੋ ਵੀ ਆਉਂਦੀ ਆ ਲਾਈਟ ਕਿ ਨਹੀਂ ਦੇਣੇ, ਆਉਂਦੀ ਆ ਨਾ। ਇਹ ਆ ਕੰਮ, ਬੰਦੇ ਵੀ ਉਹੀ, ਤਾਰਾਂ ਵੀ ਉਹੀ, ਖੰਭੇ ਵੀ ਉਹੀ, ਲਾਈਟ ਫਿਰ ਦੇਣੇ।
ਜਿਹੜੇ ਕਹਿੰਦੇ ਆ ਵੀ ਸਾਨੂੰ ਹਜ਼ਾਰ ਰੁਪਈਆ ਨਹੀਂ ਦਿੱਤਾ ਮਾਈਆਂ ਨੂੰ, ਉਹ ਵੀ ਦੇ ਦਿਆਂਗੇ, ਪਰ ਉਹ ਤੁਸੀਂ ਇਹ ਦੇਖੋ ਫਾਇਦਾ ਕਿੰਨਾ ਕੀਤਾ। ਜਿਹੜੀ ਬਿਜਲੀ ਮਾਫ ਕੀਤੀ ਹੈ ਤਿੰਨ ਤਿੰਨ ਹਜ਼ਾਰ ਰੁਪਈਆ ਹਰ ਹਰ ਮਹੀਨੇ ਸਿੱਧਾ ਹੀ, ਘੱਟੋ ਘੱਟ ਹਰੇਕ ਬੰਦੇ ਦਾ ਦੋ ਹਜ਼ਾਰ ਰੁਪਈਆ ਮਹੀਨਾ ਟੋਲ ਪਲਾਜ਼ਾ ਤੇ ਲੱਗਦਾ ਸੀ। ਟੋਲ ਪਲਾਜ਼ੇ ਬੰਦ ਕੀਤੇ ਕਿ ਨਹੀਂ ਕੀਤੇ? ਪਹਿਲੀ ਸਰਕਾਰ ਹੈ ਜਿਹਨੇ ਟੋਲ ਪਲਾਜ਼ੇ ਬੰਦ ਕੀਤੇ। ਸੜਕ ਤੇ ਐਕਸੀਡੈਂਟ ਹੋ ਜਾਂਦਾ ਸੀ, ਸਾਰੇ ਸੜਕਾਂ ਤੇ ਜਾਂਦੇ ਆ, ਬੰਦਾ ਉੱਥੇ ਪਿਆ ਚੂਕਦਾ ਰਹਿ ਜਾਂਦਾ ਸੀ, ਲੋਕ ਡਰਦੇ ਸੀ, ਕਹਿੰਦੇ ਵੀ ਅਸੀਂ ਚੱਕ ਕੇ ਨਹੀਂ ਲੈ ਕੇ ਜਾਣਾ, ਪਰਚਾ ਨਾ ਹੋ ਜਾਏ ਕਿਤੇ। ਸਪੈਸ਼ਲ ਐਸਐਸਐਫ ਬਣਾਈ, ਸੜਕ ਸੁਰੱਖਿਆ ਫੋਰਸ ਬਣਾਈ। ਇਹਨੂੰ ਕਹਿੰਦੇ ਕੰਮ। ਸੰਸਦ 'ਚ ਆਵਾਜ਼ ਉਠਾਉਣ ਵਾਸਤੇ ਆਪਾਂ ਨੂੰ ਬੰਦਾ ਚਾਹੀਦਾ ਬਾਈ, ਕਿਉਂਕਿ ਕਈ ਸੜਕਾਂ ਆਪਣੀਆਂ ਰਹਿੰਦੀਆਂ, ਮੰਡੀਆਂ ਵੀ ਕੱਚੀਆਂ ਕਈ। ਅੱਠ ਹਜ਼ਾਰ ਕਰੋੜ ਰੁਪਇਆ ਸਾਡਾ ਲੁਕਿਆ ਵਾ ਰੁਕਿਆ ਹੋਇਆ, ਹੁਣ ਤਾਂ ਬਾਰਾਂ ਹੋ ਗਿਆ ਹੋਊਗਾ, ਬਾਰਾਂ ਹਜ਼ਾਰ ਕਰੋੜ ਰੁਪਇਆ ਸਾਡਾ ਰੁਕਿਆ ਵਾ। ਸੋ ਉਹ ਜਿਹਾ ਬੰਦਾ ਜਿਹਨੂੰ ਬੋਲਣਾ ਆਉਂਦਾ ਹੋਵੇ, ਜਿਹਨੂੰ ਲੋਕਾਂ ਦਾ ਦਰਦ ਸ਼ਬਦਾਂ 'ਚ ਬਿਆਨ ਕਰਨਾ ਆਉਂਦਾ ਹੋਵੇ, ਉਸ ਤਰ੍ਹਾਂ ਬੰਦਾ ਚਾਹੀਦਾ ਉੱਥੇ, ਕਿਉਂਕਿ ਉੱਥੇ ਸਮਾਂ ਬੜਾ ਥੋੜਾ ਹੁੰਦਾ। ਜਿਵੇਂ ਆਪਣੇ ਮੁੱਖ ਮੰਤਰੀ ਸਾਹਿਬ ਗਾਗਰ ਸਾਗਰ ਭਰਦੇ ਸੀ, ਉਸੇ ਤਰੀਕੇ ਨਾਲ ਕਰਮਜੀਤ ਅਨਮੋਲ ਜੀ ਉੱਥੇ ਜਾਣਗੇ, ਨਹੀਂ ਤਾਂ ਕਈ ਤਾਂ ਉੱਥੇ ਸੌਂ ਕੇ ਹੀ ਆ ਜਾਂਦੇ ਆ। ਉਹ ਗੁਰੂ ਸਾਹਿਬ ਵੀ ਫਰਮਾਉਂਦੇ ਆ ਨਾ, ਅਕਲੀ ਸਾਹਿਬ ਸੇਵੀਐ ਅਕਲੀ ਕੀਚੈ ਦਾਨ, ਤੇ ਕਹਿੰਦੇ ਅਕਲੀ ਪਾਈਏ ਮਾਣ। ਸੋ ਕੰਮ ਕਹਿੰਦੇ ਹਰੇਕ ਕਰਨ ਵਾਸਤੇ ਅਕਲ ਲਾ ਲੈਣੀ ਚਾਹੀਦੀ ਆ। ਕਿਤੇ ਆਪਾਂ ਉਹ ਜਿਹਾ ਐਮਪੀ ਨਾ ਬਣਾ ਲਈਏ ਜਿਹੜਾ ਮੁੜ ਕੇ ਚਿੱਟਾ ਪੀ ਕੇ ਸੁੱਤਾ ਪੈਂਦਾ ਪਿਆ ਰਵੇ। ਠੀਕ ਹੈ ਨਾ ਜੀ? ਸੋ ਇਸ ਚੀਜ਼ ਨੂੰ ਆਪਾਂ ਜਜ਼ਬਾਤੀ ਹੋ ਕੇ ਕਈ ਵਾਰੀ ਕੋਈ ਹੋਰ ਪਾਸੇ ਲੈ ਜਾਂਦੇ ਆ, ਸੋ ਉਸ ਪਾਸੇ ਬਚ ਕੇ ਰਹੀਏ। ਸੋ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ।